ਹੈਲੋ ਦੋਸਤੋ, ਮੈਂ ਵਿੱਕੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਅੱਜ ਦੀ ਜੋ ਆਪਣੀ ਕਲਾਸ ਹੈ ਉਹ ਹੈ ਪੰਜਾਬ static gk ਦੀ, ਯਾਨੀ ਕਿ ਆਪਣੇ ਜੋ ਪਿਛਲੀ ਵੀਡੀਓ 'ਚ ਆਪਣੇ ਜੋ ਪੜਿਆ ਉਹ ਪੰਜਾਬ ਬਾਰੇ ਪੜਿਆ, ਮੁੱਢਲੀ ਜਾਣਕਾਰੀ, ਜੋ ਬੇਸਿਕ ਨੌਲੇਜ ਹੈ ਪੰਜਾਬ ਦੀ, ਆਬਾਦੀ, ਜਨਸੰਖਿਆ, ਇਹ ਸਾਰੀ ਚੀਜ਼ਾਂ ਆਪਾਂ ਨੇ ਪਿਛਲੀ ਵੀਡੀਓ 'ਚ ਪੜ੍ਹੀ ਹੈ। ਤਾਂ ਅੱਜ ਦੀ ਜੋ ਵੀਡੀਓ ਹੈ ਉਹ ਹੈਗੀ ਹੈ, ਅੱਜ ਆਪਾਂ ਸਟਾਰਟ ਕਰਾਂਗੇ ਜ਼ਿਲ੍ਹੇ ਵਾਈਜ਼। ਹਰ ਇੱਕ ਜੋ ਨਵੀਂ ਵੀਡੀਓ ਹੋਊਗੀ ਉਹ ਜ਼ਿਲ੍ਹੇ ਵਾਈਜ਼ ਹੋਊਗੀ। ਅੱਜ ਆਪਾਂ ਨਵਾਂ ਜ਼ਿਲ੍ਹਾ ਕਰਾਂਗੇ ਜੋ ਹੈ ਪਠਾਨਕੋਟ। ਇਹ ਮਾਝੇ ਵਿੱਚ ਪੈਂਦਾ ਹੈ। ਪਠਾਨਕੋਟ ਜ਼ਿਲ੍ਹੇ ਤੋਂ ਸ਼ੁਰੂਆਤ ਕਰਾਂਗੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਨੂੰ ਪੂਰੀ ਦੇਖਿਓ, ਸਾਰੀ ਜਿੰਨੀ ਵੀ ਜਾਣਕਾਰੀ ਹੈ ਉਹ ਬਹੁਤ ਜ਼ਿਆਦਾ ਇੰਪੋਰਟੈਂਟ, ਜਿੰਨੇ ਵੀ ਪੁਆਇੰਟ ਨੇ ਬਹੁਤ ਜ਼ਿਆਦਾ ਜ਼ਰੂਰੀ ਨੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪਠਾਨਕੋਟ ਜ਼ਿਲ੍ਹੇ ਦੀ। ਪਠਾਨਕੋਟ ਜ਼ਿਲ੍ਹਾ ਅੱਜ ਆਪਾਂ ਕਰਾਂਗੇ ਆਪਣੀ ਇਸ ਵੀਡੀਓ ਵਿੱਚ। ਤਾਂ ਇਹਦਾ ਇਤਿਹਾਸ ਕੀ ਹੈ, ਇਹਦਾ ਨਾਮ ਕੀ ਹੈ ਪੁਰਾਣਾ, ਜਾਂ ਇਹ ਕਿਵੇਂ ਕਦੋਂ ਇਹ ਜ਼ਿਲ੍ਹਾ ਬਣਿਆ, ਇਹ ਆਪਾਂ ਇਸ ਵੀਡੀਓ ਵਿੱਚ ਪੜਾਂਗੇ। ਜਿਵੇਂ ਦੇਖੋ, ਪਠਾਨਕੋਟ ਇਹ ਨੂਰਪੁਰ ਰਿਆਸਤ ਦੀ ਰਾਜਧਾਨੀ ਵੀ ਰਿਹਾ ਹੈ। ਕਿਸੇ ਟਾਈਮ ਨੂਰਪੁਰ ਰਿਆਸਤ ਸੀ, ਜੋ ਰਾਜੇ ਸੀ, ਮਤਲਬ ਨੂਰਪੁਰ ਰਿਆਸਤ ਦੇ, ਉਸ ਸਮੇਂ ਇਹਨਾਂ ਦੀ ਜੋ ਰਾਜਧਾਨੀ ਹੈ ਇਹ ਪਠਾਨਕੋਟ ਵੀ ਰਿਹਾ ਹੈ ਜੀ। ਤੇ ਪਠਾਨਕੋਟ ਦਾ ਪੁਰਾਣਾ ਨਾਂ ਕੀ ਹੈ? ਅਡੰਬਰ। ਵੈਸੇ ਤਾਂ ਬਹੁਤ ਸਾਰੇ ਨਾਮ ਨੇ ਪਠਾਨਕੋਟ ਦੇ, ਇਤਿਹਾਸਕਾਰਾਂ ਅਨੁਸਾਰ ਬਹੁਤ ਕੁਝ ਮਤਲਬ ਵੀ ਦੇਖਣ ਨੂੰ ਮਿਲਦਾ ਆਪਾਂ ਨੂੰ, ਸੁਣਨ ਨੂੰ ਮਿਲਦਾ, ਪਰ ਇਹਨਾਂ ਵਿੱਚੋਂ ਇੱਕ ਨਾਮ ਸੀ ਅਡੰਬਰ। ਇਹਦਾ ਜ਼ਿਕਰ ਮਹਾਭਾਰਤ ਵਿੱਚ ਕੀਤਾ ਗਿਆ ਹੈ। ਕਿੱਥੇ ਕੀਤਾ ਗਿਆ ਜੀ? ਮਹਾਭਾਰਤ ਵਿੱਚ ਪਠਾਨਕੋਟ ਦਾ ਜ਼ਿਕਰ ਕੀਤਾ ਗਿਆ ਹੈ। ਅਡੰਬਰ ਨਾਮ ਹੈ ਜੀ ਇਹਦਾ ਪੁਰਾਣਾ। ਤੇ ਇਹਦੀ ਸਥਾਪਨਾ ਕਦੋਂ ਹੋਈ ਸੀ, ਜ਼ਿਲ੍ਹਾ ਕਦੋਂ ਬਣਿਆ? ਇਹ 22 ਜੁਲਾਈ 2011 ਵਿੱਚ 22ਵਾਂ ਜ਼ਿਲ੍ਹਾ ਬਣਿਆ ਸੀ ਪੰਜਾਬ ਦਾ। ਪਠਾਨਕੋਟ ਹੈ ਜੋ 22 ਜੁਲਾਈ 2011 ਨੂੰ 22ਵਾਂ ਜ਼ਿਲ੍ਹਾ ਬਣਾਇਆ ਗਿਆ ਸੀ ਤੇ ਇਹ ਗੁਰਦਾਸਪੁਰ ਤੋਂ ਅਲੱਗ ਕਰਕੇ ਬਣਾਇਆ ਗਿਆ ਸੀ। ਗੁਰਦਾਸਪੁਰ ਤੋਂ ਵੱਖ ਕਰਕੇ ਪਠਾਨਕੋਟ ਜ਼ਿਲ੍ਹਾ ਬਣਾਇਆ ਗਿਆ ਸੀ। ਤੇ ਜੇ ਆਪਾਂ ਇਹਦੀ ਮਤਲਬ ਵੀ ਭੂਗੋਲਿਕ ਦੇਖੀਏ, ਆਪਾਂ ਮੈਪ 'ਚ ਦੇਖੀਏ ਵੀ ਪੰਜਾਬ ਦੇ ਮੈਪ 'ਚ ਕਿੱਥੇ ਪਠਾਨਕੋਟ ਹੈ, ਤਾਂ ਉਹ ਆਪਾਂ ਦੇਖਦੇ ਹਾਂ ਨੇ ਆਪਾਂ। ਇਹੋ ਜਿਹੀ ਕੁਛ ਸ਼ੇਪ ਹੈ ਪੰਜਾਬ ਦੀ ਆਪਣੀ ਦੀ ਇਹ ਜੀ। ਤਾਂ ਇਹ ਜੋ ਹਿੱਸਾ ਹੈ, ਇੱਕ ਤਾਂ ਆ ਨਦੀ ਗਈ, ਇੱਕ ਇਹ ਤੇ ਇੱਕ ਇਹ, ਐਵੇਂ, ਠੀਕ ਹੈ। ਇਹ ਵਾਲਾ ਜੋ ਖੇਤਰ ਹੈ, ਇਹ ਹੈ ਮਾਝਾ, ਇਹ ਹੈ ਦੁਆਬਾ, ਇਹ ਹੈ ਮਾਲਵਾ, ਠੀਕ ਹੈ ਜੀ। ਜੋ ਆਪਣਾ ਪਠਾਨਕੋਟ ਹੈ, ਉਹ ਇੱਥੇ ਹੈ। ਇਹ ਪਠਾਨਕੋਟ ਆ ਗਿਆ, ਉਸ ਤੋਂ ਬਾਅਦ ਗੁਰਦਾਸਪੁਰ ਆ ਗਿਆ, ਫਿਰ ਅੰਮ੍ਰਿਤਸਰ ਆ ਗਿਆ, ਫਿਰ ਤਰਨਤਾਰਨ ਆ ਗਿਆ। ਐਵੇਂ ਹੀ ਇੱਥੇ ਹੈ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਤੇ ਨਵਾਂਸ਼ਹਿਰ। ਬਾਕੀ ਜਿੰਨੇ ਬਾਕੀ 15 ਜ਼ਿਲ੍ਹੇ ਨੇ, ਉਹ ਮਾਲਵਾ ਚ ਆਉਂਦੇ ਨੇ। ਤਾਂ ਦੋਸਤੋ, ਗੱਲ ਕਰਦੇ ਹਾਂ ਆਪਾਂ, ਚੱਲਦੇ ਹਾਂ ਟੌਪਿਕ ਤੇ, ਪਠਾਨਕੋਟ ਬਾਰੇ ਗੱਲ ਕਰਦੇ ਹਾਂ ਆਪਾਂ। ਪਠਾਨਕੋਟ ਦੋ ਦਰਿਆਵਾਂ ਦੇ ਵਿਚਕਾਰ ਸਥਿਤ ਹੈ। ਕਿਹੜੇ ਕਿਹੜੇ ਦਰਿਆ ਨੇ ਜੀ? ਇੱਕ ਤਾਂ ਰਾਵੀ ਹੈ, ਇੱਕ ਬਿਆਸ। ਇਹ ਦੋ ਦਰਿਆਵਾਂ ਦੇ ਵਿਚਕਾਰ ਸਥਿਤ ਹੈ ਪਠਾਨਕੋਟ ਉਤਲੀ ਸਾਈਡ, ਜਿਹਨੂੰ ਆਪਾਂ ਮਾਝਾ ਵੀ ਕਹਿ ਦਿੰਦੇ ਹਾਂ, ਵੀ ਮਾਝੇ 'ਚ ਪਠਾਨਕੋਟ ਸਥਿਤ ਹੈ। ਜਿਵੇਂ ਆ ਗਿਆ ਦੇਖੋ, ਮਾਝੇ ਖੇਤਰ ਵਿੱਚ ਆਉਂਦਾ ਹੈ। ਉਸ ਤੋਂ ਬਾਅਦ ਪੰਜਾਬ ਵਿੱਚ ਇਸ ਦੀ ਦਿਸ਼ਾ ਉੱਤਰ ਵੱਲ ਹੈ। ਜੇ ਆਪਾਂ ਪੰਜਾਬ 'ਚ ਦੇਖੀਏ, ਜਿਵੇਂ ਇਹ ਪੰਜਾਬ ਆ ਗਿਆ, ਇਹ ਪੰਜਾਬ ਆ ਗਿਆ, ਇਹ ਆ ਗਿਆ ਈਸਟ, ਨਾਰਥ, ਸਾਊਥ, ਈਸਟ ਇੱਧਰ ਹੈ, ਵੈਸਟ ਇੱਧਰ ਹੈ। ਇਹ ਦੇਖੋ, ਨਾਰਥ ਸਾਈਡ ਯਾਨੀ ਕਿ ਉੱਤਰ ਦਿਸ਼ਾ ਵੱਲ ਪਠਾਨਕੋਟ ਆਉਂਦਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਭਾਸ਼ਾ। ਭਾਸ਼ਾ ਹਿੰਦੀ ਬੋਲੀ ਜਾਂਦੀ ਹੈ, ਪੰਜਾਬੀ ਬੋਲੀ ਜਾਂਦੀ ਹੈ, ਕਿਉਂਕਿ ਉਹ ਪਹਾੜੀ ਇਲਾਕਾ ਹੈਗਾ, ਪਹਾੜੀ ਵੀ ਬੋਲੀ ਜਾਂਦੀ ਹੈ ਤੇ ਡੋਗਰੀ ਵੀ ਬੋਲੀ ਜਾਂਦੀ ਹੈ। ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਇਹਦਾ 929 ਕਿਲੋਮੀਟਰ ਸਕੁਏਅਰ ਏਰੀਆ ਹੈ ਪਠਾਨਕੋਟ ਦਾ। ਹਾਂਜੀ, ਜੇ ਆਪਾਂ ਗੱਲ ਕਰੀਏ ਤਹਿਸੀਲ ਕਿੰਨੀ ਨੇ ਪਠਾਨਕੋਟ 'ਚ, ਤਾਂ ਦੋ ਤਹਿਸੀਲਾਂ ਨੇ। ਇੱਕ ਤਾਂ ਹੈਗੀ ਹੈ ਧਾਰ ਕਲਾਂ, ਦੂਜੀ ਹੈ ਪਠਾਨਕੋਟ। ਇੱਕ ਧਾਰ ਕਲਾਂ, ਦੂਜੀ ਪਠਾਨਕੋਟ। ਤੇ ਆਪਾਂ ਉਪ ਤਹਿਸੀਲ ਦੀ ਗੱਲ ਕਰੀਏ, ਸਬ ਤਹਿਸੀਲ ਦੀ, ਤਾਂ ਇੱਕ ਹੈ ਬਾਮੀਅਲ ਤੇ ਦੂਜੀ ਹੈ ਨਾਰੋਟ ਜੈਮਲ। ਤੇ ਜੇ ਬਲਾਕ ਦੀ ਗੱਲ ਕਰੀਏ ਤਾਂ 6 ਬਲਾਕ ਨੇ। ਪਠਾਨਕੋਟ ਹੈ, ਧਾਰ ਕਲਾਂ, ਗਰੋਟਾ, ਨਾਰੋਟ ਜੈਮਲ, ਬਾਮੀਅਲ ਤੇ ਸੁਜਾਨਪੁਰ। ਇਹ 6 ਬਲਾਕ ਨੇ। ਤੇ ਟੋਟਲ ਪਠਾਨਕੋਟ ਜ਼ਿਲ੍ਹੇ ਵਿੱਚ 532 ਪਿੰਡ ਨੇ ਤੇ ਪੰਚਾਇਤ ਕਿੰਨੀਆਂ ਨੇ? 419 ਪੰਚਾਇਤਾਂ ਨੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਇਹਦੀ ਜਨਸੰਖਿਆ ਦੀ। 2011 ਦੀ ਜਨਗਣਨਾ ਅਨੁਸਾਰ ਇਹਦੀ ਜਨਸੰਖਿਆ ਕਿੰਨੀ ਹੈ? 6,22,412 ਇਹਦੀ ਜਨਸੰਖਿਆ ਹੈ। ਜੇਕਰ ਆਪਾਂ ਟੋਟਲ ਜਨਸੰਖਿਆ ਵਿੱਚ ਪੁਰਸ਼ ਦੀ ਗੱਲ ਕਰੀਏ ਤਾਂ 3,33,767 ਜਿਹੜੇ ਨੇ ਪੁਰਸ਼ ਨੇ, 2,88,645 ਜਿਹੜੀ ਉਹ ਔਰਤਾਂ ਨੇ, ਯਾਨੀ ਮਹਿਲਾ ਨੇ। ਜੇ ਆਪਾਂ ਲਿੰਗ ਅਨੁਪਾਤ ਦੀ ਗੱਲ ਕਰੀਏ ਤਾਂ 907 ਲਿੰਗ ਅਨੁਪਾਤ ਹੈ, ਯਾਨੀ ਕਿ 1000 ਮੁੰਡੇ ਪਿੱਛੇ 907 ਕੁੜੀਆਂ ਨੇ। ਜੇ ਸਾਖਰਤਾ ਦਰ ਦੀ ਗੱਲ ਕਰੀਏ ਤਾਂ 87.99% ਲੋਕ ਇੱਥੇ ਪੜ੍ਹੇ ਲਿਖੇ ਨੇ। ਤੇ ਪੁਰਸ਼ ਕਿੰਨੇ ਪੜ੍ਹੇ ਲਿਖੇ ਨੇ? 91.05% ਜਿਹੜੇ ਪੁਰਸ਼ ਨੇ ਉਹ ਇੱਥੋਂ ਦੇ ਪੜ੍ਹੇ ਲਿਖੇ ਨੇ। ਤੇ ਔਰਤਾਂ ਕਿੰਨੀ ਪੜ੍ਹੀਆਂ ਲਿਖੀਆਂ ਨੇ? ਤਾਂ 84.65% ਜਿਹੜੀ ਔਰਤਾਂ ਨੇ ਉਹ ਪਠਾਨਕੋਟ ਦੀਆਂ ਪੜ੍ਹੀ ਲਿਖੀਆਂ ਨੇ ਜੀ।
ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇੱਥੋਂ ਦੇ ਫੇਮਸ ਧਾਰਮਿਕ ਸਥਾਨ ਕਿਹੜੇ ਨੇ, ਜਿਵੇਂ ਗੁਰਦੁਆਰਾ ਜਾਂ ਮੰਦਿਰ ਲਾ ਲਓ ਕਿਹੜੇ ਨੇ। ਤਾਂ ਇੱਥੋਂ ਦਾ ਸਭ ਤੋਂ ਪ੍ਰਸਿੱਧ ਗੁਰਦੁਆਰਾ ਕਿਹੜਾ ਹੈ ਜੀ? ਸ੍ਰੀ ਬਾਰਥ ਸਾਹਿਬ। ਸ੍ਰੀ ਬਾਰਥ ਸਾਹਿਬ ਗੁਰਦੁਆਰਾ ਹੈ ਇੱਥੋਂ ਦਾ ਸਭ ਤੋਂ ਜ਼ਿਆਦਾ ਪ੍ਰਸਿੱਧ ਹੈ, ਇਤਿਹਾਸਿਕ ਹੈ ਇਹ। ਇੱਥੇ ਕੀ ਸੀ, ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸੀ ਸ਼੍ਰੀ ਚੰਦ, ਉਹਨੇ ਇੱਥੇ ਪਹਾੜਾਂ ਵਿੱਚ ਤਪੱਸਿਆ ਕੀਤੀ ਸੀ, ਇਸ ਲਈ ਇੱਥੇ ਸ਼੍ਰੀ ਬਾਰਥ ਸਾਹਿਬ ਗੁਰਦੁਆਰਾ ਪਿਆ ਜੀ, ਸ਼੍ਰੀ ਬਾਰਥ ਸਾਹਿਬ ਗੁਰਦੁਆਰਾ ਬਣਿਆ। ਤੇ ਦੂਜਾ ਹੈ ਆਪਣਾ ਨਾਗਣੀ ਮੰਦਿਰ, ਬਹੁਤ ਫੇਮਸ ਹੈ ਜੀ। ਕਾਲੀ ਮਾਤਾ ਮੰਦਿਰ ਵੀ ਬਹੁਤ ਜ਼ਿਆਦਾ ਮਸ਼ਹੂਰ ਹੈ। ਤੇ ਲਕਸ਼ਮੀ ਨਾਰਾਇਣ ਮੰਦਿਰ ਇੱਕ, ਆਸ਼ਾ ਪੂਰਨੀ ਮੰਦਿਰ ਵੀ ਹੈ, ਮੁਕਤੇਸ਼ਵਰ ਮੰਦਿਰ ਵੀ ਹੈ। ਤੇ ਜੇ ਆਪਾਂ ਗੱਲ ਕਰੀਏ ਮੁਕਤੇਸ਼ਵਰ ਮੰਦਿਰ ਦੀ, ਤਾਂ ਇਹਨੂੰ ਮਿਨੀ ਹਰਿਦੁਆਰ ਵੀ ਕਿਹਾ ਜਾਂਦਾ ਹੈ। ਜੇ ਕੁਐਸਚਨ 'ਚ ਆ ਜੇ ਕਿ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰੀਏ ਕਿ ਮਿਨੀ ਹਰਿਦੁਆਰ ਕਿਹੜੇ ਮੰਦਿਰ ਨੂੰ ਕਿਹਾ ਜਾਂਦਾ ਹੈ, ਤਾਂ ਉਹ ਕਿਹਾ ਜਾਂਦਾ ਹੈ ਮੁਕਤੇਸ਼ਵਰ ਮੰਦਿਰ ਨੂੰ ਮਿਨੀ ਹਰਿਦੁਆਰ ਕਿਹਾ ਜਾਂਦਾ ਹੈ। ਹਾਂਜੀ, ਹੁਣ ਗੱਲ ਕਰਦੇ ਹਾਂ ਡੈਮ ਦੀ। ਇੱਥੇ ਇੱਕ ਬਹੁਤ ਹੀ ਜ਼ਿਆਦਾ ਜੋ ਅਕਸਰ ਪੇਪਰਾਂ ਵਿੱਚ ਪੁੱਛੀ ਜਾਂਦੀ ਹੈ, ਰਣਜੀਤ ਸਾਗਰ ਡੈਮ ਇੱਥੇ ਹੀ ਬਣੀ ਹੋਈ ਹੈ। ਰਣਜੀਤ ਸਾਗਰ ਡੈਮ ਹੈ ਜੋ ਉਹ ਇੱਥੇ ਹੀ ਬਣੀ ਹੋਈ ਹੈ। ਇਹਨੂੰ ਥੀਨ ਡੈਮ ਵੀ ਕਿਹਾ ਜਾਂਦਾ ਹੈ। ਤੇ ਇਹ ਕਦੋਂ ਬਣਾਈ ਗਈ ਸੀ? ਮਾਰਚ 2021 ਵਿੱਚ। ਮਾਰਚ 2021 ਵਿੱਚ ਇਹ ਡੈਮ ਬਣਾਈ ਗਈ ਸੀ ਤੇ ਇਹਨੂੰ ਪੰਜਾਬ ਦਾ ਸਿੰਚਾਈ ਵਿਭਾਗ ਹੈ ਜੋ ਉਸ ਵੱਲੋਂ ਬਣਾਇਆ ਗਿਆ ਸੀ। ਤੇ ਇੱਥੇ ਇੱਕ ਕਿਲ੍ਹਾ ਬਹੁਤ ਜ਼ਿਆਦਾ ਮਸ਼ਹੂਰ ਹੈ, ਸ਼ਾਹਪੁਰ ਕੰਡੀ ਕਿਲ੍ਹਾ। ਕਿਹੜਾ ਕਿਲ੍ਹਾ ਜੀ? ਸ਼ਾਹਪੁਰ ਕੰਡੀ ਕਿਲ੍ਹਾ, ਜੋ ਕਿ ਬਹੁਤ ਜ਼ਿਆਦਾ ਫੇਮਸ ਹੈ। ਇਹ ਰਾਵੀ ਨਦੀ ਦੇ ਕਿਨਾਰੇ ਤੇ ਬਣਿਆ ਹੋਇਆ ਹੈ। ਰਾਵੀ ਨਦੀ ਦੇ ਕਿਨਾਰੇ ਤੇ ਇਹ ਕਿਲ੍ਹਾ ਬਣਿਆ ਹੋਇਆ ਹੈ ਤੇ ਇਹ 1505 ਈਸਵੀ ਵਿੱਚ ਬਣਾਇਆ ਗਿਆ ਸੀ। ਇਹਨੂੰ ਬਣਾਇਆ ਕਿਹਨੇ ਸੀ? ਜਸਪਾਲ ਪਠਾਨੀਆ ਸੀ ਇੱਕ, ਉਸ ਦੇ ਦੁਆਰਾ ਇਹ ਕਿਲ੍ਹਾ ਬਣਵਾਇਆ ਗਿਆ ਸੀ। ਤੇ ਇੱਕ ਹੋਰ ਬਹੁਤ ਜ਼ਿਆਦਾ ਫੇਮਸ ਜੋ ਸਥਲ ਹੈ, ਜੋ ਸਥਾਨ ਹੈ, ਜੋ ਕਿ ਪੂਰੇ ਏਸ਼ੀਆ ਵਿੱਚ ਹੀ ਬਹੁਤ ਜ਼ਿਆਦਾ ਮਸ਼ਹੂਰ ਹੈ, ਇੱਕ ਪਠਾਨਕੋਟ ਵਿੱਚ ਏਸ਼ੀਆ ਦਾ ਸਭ ਤੋਂ ਵੱਡਾ ਮਿਲਟਰੀ ਕੈਂਟ ਹੈ ਜੀ। ਪਠਾਨਕੋਟ ਵਿੱਚ ਪੂਰੇ ਏਸ਼ੀਆ ਦਾ ਸਭ ਤੋਂ ਵੱਡਾ ਮਿਲਟਰੀ ਕੈਂਟ ਹੈ। ਕੀ ਨਾਮ ਹੈ ਉਸ ਕੈਂਟ ਦਾ? ਮੈਮਨ ਕੈਂਟ। ਮੈਮਨ ਕੈਂਟ ਇਹ ਏਸ਼ੀਆ ਦਾ ਸਭ ਤੋਂ ਵੱਡਾ ਕੈਂਟ ਹੈ ਜੀ। ਤੇ ਹੋਰ ਸਥਾਨ ਦੇਖੀਏ ਜੇ ਆਪਾਂ, ਦੂਰਦਰਸ਼ਨ ਦਾ ਸੈਂਟਰ ਬਣਿਆ ਹੋਇਆ ਇੱਥੇ, ਮਹਾਰਾਜਾ ਰਣਜੀਤ ਸਿੰਘ ਦੀ ਲਾਇਬ੍ਰੇਰੀ ਵੀ ਹੈ, ਲਾਲ ਬਹਾਦਰ ਸ਼ਾਸਤਰੀ ਪਾਰਕ ਹੈ, PWD rest house ਵੀ ਬਣਿਆ ਹੋਇਆ ਹੈ, ਗੁਲਮੋਹਰ ਟੂਰਿਸਟ ਕੰਪਲੈਕਸ ਵੀ ਹੈ। ਤੇ ਇੱਕ ਗੱਲ ਹੋਰ, ਪਠਾਨਕੋਟ ਵਿੱਚ ਇੱਕ ਮਿਨੀ ਇੱਕ ਮਿਨੀ ਗੋਆ ਵੀ ਬਣਿਆ ਹੋਇਆ ਹੈ। ਪਠਾਨਕੋਟ ਵਿੱਚ ਇੱਕ ਮਿਨੀ ਗੋਆ ਵੀ ਬਣਿਆ ਹੋਇਆ ਹੈ। ਯਾਨੀ ਕਿ ਜੇ ਆਪਾਂ ਦੇਖੀਏ ਤਾਂ ਬਹੁਤ ਸਾਰੇ ਇਹੋ ਜਿਹੇ ਸਥਾਨ ਨੇ ਜੋ ਕਿ ਘੁੰਮਣ ਲਈ ਬਹੁਤ ਹੀ ਜ਼ਿਆਦਾ ਸੋਹਣੇ ਨੇ। ਤੇ ਦੋਸਤੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਆਪਾਂ ਗੱਲ ਕੀਤੀ ਪਠਾਨਕੋਟ ਜ਼ਿਲ੍ਹੇ ਬਾਰੇ, ਤਾਂ ਕੱਲ੍ਹ ਨੂੰ ਆਪਾਂ ਗੱਲ ਕਰਾਂਗੇ ਨਵਾਂ ਜ਼ਿਲ੍ਹਾ ਯਾਨੀ ਕਿ ਗੁਰਦਾਸਪੁਰ ਜ਼ਿਲ੍ਹੇ ਬਾਰੇ। ਐਵੇਂ ਆਪਾਂ ਪੂਰੇ ਜਿੰਨੇ ਵੀ 23 ਜ਼ਿਲ੍ਹੇ ਨੇ, ਉਹਨਾਂ ਨੂੰ ਇੱਕ ਇੱਕ ਵੀਡੀਓ ਵਿੱਚ ਕਵਰ ਕਰਾਂਗੇ। ਤੇ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਵੀ ਸਭ ਤੋਂ ਪਹਿਲਾਂ ਮਿਲ ਸਕੇ ਤੇ ਜੋ ਵੀ ਵੀਡੀਓ ਅਪਲੋਡ ਹੋਊਗੀ ਚੈਨਲ ਤੇ, ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।